ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਦਾ ਸਵਾਗਤ। ਵੀਰੋ, ਆਪਾਂ ਬਜ਼ੁਰਗਾਂ ਦੀ ਗੱਲ ਕਰਦੇ ਹਾਂ। ਪਹਿਲਾਂ ਵੀ ਇੱਕ ਅਸੀਂ ਇਹ ਸ਼ੁਰੂ ਕਰੀ ਸੀ ਗੱਲਬਾਤ ਤੇ ਵੀਰ ਜੀ ਹੋਰੀ ਮੇਰੇ ਕੋਲੇ ਆ ਜਾਂਦੇ ਆ ਵੀ ਯਾਰ ਬਜ਼ੁਰਗਾਂ ਦੀ ਗੱਲ ਸੁਣਾਓ, ਤੇ ਮਨ ਵੀ ਕਰਦਾ ਉਹਨਾਂ ਬਾਰੇ ਗੱਲਾਂ ਕਰਨ ਨੂੰ, ਕਿਉਂਕਿ ਜੋ ਉਹਨਾਂ ਨੇ ਤਰੱਕੀਆਂ ਕਰੀਆਂ, ਤੁਹਾਡੇ ਬਜ਼ੁਰਗਾਂ ਨੇ, ਸਾਡਿਆਂ ਨੇ, ਸਾਰਿਆਂ ਨੇ, ਜੋ ਇਹ ਪੰਜਾਬ ਇੰਨਾ ਕਾਮਯਾਬ ਹੋਇਆ, ਇਹ ਉਹਨਾਂ ਬੰਦਿਆਂ ਦੀ ਬਦੌਲਤ ਆ ਬਾਈ। ਉਹਨਾਂ ਨੇ ਬਹੁਤ ਮਿਹਨਤਾਂ ਕਰੀਆਂ ਔਰ ਬੜੇ ਜਾਬਤੇ ਵਾਲੇ ਬੰਦੇ ਸੀਗੇ। ਤੁਸੀਂ ਹੈਰਾਨ ਹੋਵੋਗੇ, ਮੈਨੂੰ ਆਂਹਦੇ ਯਾਰ ਕੋਈ ਹੋਰ ਗੱਲਾਂ ਸੁਣਾਓ, ਤਾਂ ਮੇਰੇ ਕੁਛ ਕੁਛ ਯਾਦ ਹੈ ਜਿਹੜੀਆਂ ਮੈਂ ਉਹਨਾਂ ਤੋਂ ਸੁਣਦਾ ਰਿਹਾ। ਜਿਵੇਂ ਝਗੜਿਆਂ ਦੀ ਗੱਲ ਆਪਾਂ ਕਰੀ ਸੀ ਵੀ ਜਦੋਂ ਜ਼ਮੀਨਾਂ ਲੈਂਦੇ ਸੀ, ਪਹਿਲਾਂ ਤਾਂ ਹੱਕ ਸ਼ੁਬਾ ਦਾ ਕੇਸ ਹੁੰਦਾ ਸੀ ਵੀ ਉਹ ਪਰਿਵਾਰ 'ਚ ਹੀ ਬੰਦਾ ਖਰੀਦ ਸਕਦਾ ਸੀ। ਜੇ ਬਾਹਰਲਾ ਬੰਦਾ ਖਰੀਦ ਲੈਂਦਾ ਸੀ ਤਾਂ ਜਿਹੜਾ ਸਭ ਤੋਂ ਨੇੜਲਾ ਸਕਾ ਸੰਬੰਧੀ ਹੁੰਦਾ ਸੀ, ਉਹ ਕੇਸ ਕਰ ਦਿੰਦਾ ਸੀ ਵੀ ਸਾਡਾ ਰਾਈਟ ਹੈ। ਉਹ ਮੁਕੱਦਮਿਆਂ 'ਚੋਂ ਨਿਕਲੇ ਉਹ। ਫਿਰ ਜਿਹੜਾ ਇਸਤੇਮਾਲ ਦੇ ਝਗੜੇ ਹੈ ਨਾ, ਉਹਦਾ ਬੜਾ ਦਿੱਕਤ ਹੁੰਦੀ ਸੀ। ਫਿਰ ਜਾ ਕੇ ਮੇਜਰ ਪੋਰਸ਼ਨ ਦਾ ਸਾਡੇ ਇੱਥੇ ਕੇਸ ਹੋਇਆ। ਜਿਵੇਂ ਅਸੀਂ ਢਾਣੀ 'ਚ ਬਾਹਰ ਬੈਠੇ ਹਾਂ ਤਾਂ ਇੱਥੇ ਤਿੰਨ ਤਰ੍ਹਾਂ ਸੀ। ਇੱਕ ਖਿੜਕੀਆਂ ਵਾਲੇ ਤੋਂ ਸੀ, ਉਹ ਵੀ ਚਲੋ ਨਾਨਕਿਆਂ ਤੋਂ ਹੋ ਗਏ, ਥੋੜ੍ਹੇ ਦੂਰੋਂ ਸੀਗੇ। ਇੱਕ Kauni ਤੋਂ ਹੀ ਸਾਡਾ ਨੰਬਰਦਾਰ ਪਰਿਵਾਰ ਸੀ। ਇਹ ਜ਼ਮੀਨ ਚੰਗੀ ਸੀ ਇੱਥੇ, ਇਹ ਨਹਿਰ ਦੇ ਨਾਲ ਲੱਗਦੀ ਹੈ ਸਾਡੀ। ਔਰ ਇੱਥੇ ਤਿੰਨੇ ਆਪਦਾ ਰਾਈਟ ਕਹਿੰਦੇ ਸੀ ਵੀ ਇੱਥੇ ਸਾਡਾ ਮੇਜਰ ਪੋਰਸ਼ਨ, ਮਤਲਬ ਇਹ ਹੈ ਵੀ ਉਹਨਾਂ ਦੇ ਤਿੰਨ ਤਿੰਨ ਚਾਰ ਟੱਕ ਟੱਕ ਸੀਗੇ, ਚਾਰ ਚਾਰ ਸਾਰਿਆਂ ਦੇ, ਵੀ ਇੱਥੇ ਮੇਰੀ ਜ਼ਮੀਨ ਇਕੱਠੀ ਕੀਤੀ ਜਾਵੇ, ਇਹਨਾਂ ਨੂੰ ਪਿੰਡ ਵਾਲੇ ਪਾਸੇ ਦਿੱਤੀ ਜਾਵੇ। ਔਰ ਜਿਹੜੀ ਪਿੰਡ ਵਾਲੀ ਜ਼ਮੀਨ ਸੀ ਉਹ ਪੰਜਾਹ ਪੈਸੇ ਉਹਦੀ ਕੀਮਤ ਸੀ, ਉਹ ਉਦੋਂ ਮਾੜੀ ਸੀ। ਤਾਂ ਸਾਰਿਆਂ ਦਾ ਮਨ ਸੀਗਾ, ਇਹਦਾ ਬਾਪੂ ਜੀ ਹੋਰੀ ਇੱਥੇ ਰਹਿੰਦੇ ਕਰਕੇ ਕੁਛ ਇਹ ਹੈ ਵੀ ਤਾਇਆ ਜੀ ਹੋਰੀ ਪੜ੍ਹ ਲਿਖ ਗਏ, ਤਾਂ ਉਹਨਾਂ ਨੇ ਕੀ ਕੀਤਾ, ਇੱਥੇ ਬਾਗ ਵੀ ਲੱਗਿਆ ਹੋਇਆ ਸੀਗਾ ਅਤੇ ਰਿਹਾਇਸ਼ ਹੋਣ ਕਰਕੇ ਸਾਡੇ ਪੰਜਾਹ ਕਿੱਲਿਆਂ ਦਾ ਟੱਕ ਇੱਥੇ ਬੰਨ੍ਹਿਆ। ਉਹਦੇ ਕੇਸ ਚੱਲੇ, ਠੀਕ ਹੈ ਜੀ, ਔਰ ਉਹ ਕੇਸ ਚੰਡੀਗੜ੍ਹ ਹਾਈ ਕੋਰਟ ਤਾਈਂ ਜਾਏ। ਮੈਂ ਜਾਬਤੇ ਦੀ ਗੱਲ ਕਰਦਾ ਵੀ ਉਹ ਸਾਰੇ ਇੱਕੋ ਬੱਸ ਚਲੇ ਜਾਂਦੇ ਸੀ। ਜਿਹੜਾ ਮਾਮੇ ਦਾ ਪੁੱਤ ਸੀ, ਬਾਪੂ ਜੀ ਉਹਨੂੰ ਨਾਲ ਆਵਾਜ਼ ਮਾਰ ਕੇ ਇੱਕੋ ਸੀਟ 'ਤੇ ਚਲੇ ਜਾਂਦੇ ਸੀ ਬਹਿ ਕੇ। ਉਹ ਉੱਥੇ ਜਾ ਕੇ ਚਾਹ ਪੀਣੀ ਤਾਂ ਉਹਨੇ ਰੁਪਈਆ ਜਾਂ ਅਠਿਆਨੀ ਆਪਦੀ ਚਾਹ ਦਾ ਦੇ ਦੇਣਾ, ਉਹਨੇ ਆਪਦਾ ਦੇ ਦੇਣਾ, ਅਤੇ ਉਸੇ ਸੀਟ 'ਤੇ ਉਹ ਬਹਿ ਕੇ ਵਾਪਸ ਆ ਜਾਂਦੇ ਸੀ ਅਤੇ ਸਾਰੇ ਇੱਕ ਦੂਜੇ ਨਾਲ ਕੇਸ ਝਗੜਦੇ ਸੀ। ਜਿਹੜਾ ਭਤੀਜਾ ਲੱਗਦਾ ਸੀ ਉਹਨੂੰ ਗਾਲ ਕੱਢ ਕੇ ਵੀ ਬਾਪੂ ਜੀ ਹੋਰਾਂ ਨੇ ਗੱਲ ਕਰ ਲੈਣੀ। ਇਹ ਉਹਨਾਂ ਦਾ ਜਾਬਤਾ ਔਰ ਇਹ ਉਹਨਾਂ ਦਾ ਲੈਵਲ ਸੀਗਾ ਬੰਦਿਆਂ ਦਾ ਵੀ ਕਿੰਨਾ ਉਹਨਾਂ 'ਚ ਪੇਸ਼ੈਂਸ ਸੀਗਾ ਵੀ ਜੇ ਯਾਰ ਜੇ ਤੇਰਾ ਰਾਈਟ ਹੋਇਆ ਤੈਨੂੰ ਮਿਲ ਜੂਗਾ। ਅੱਜ ਆਪਾਂ ਮਾੜੀ ਜਿਹੀ ਗੱਲ ਤੋਂ ਇੱਕ ਦੂਜੇ ਨੂੰ ਮਾਰਨ ਮਰਾਉਣ 'ਤੇ ਆ ਜਾਂਦੇ ਹਾਂ। ਔਰ ਉਹਨਾਂ ਦੇ ਜਾਣ ਤੋਂ ਬਾਅਦ ਵਕੀਲ ਵੀ ਮਰ ਗਿਆ, ਬਾਪੂ ਜੀ ਵੀ ਦੋ ਹਜ਼ਾਰ ਗਿਆਰਾਂ 'ਚ ਵਿਚਾਰੇ ਪੂਰੇ ਹੋ ਗਏ। ਔਰ ਤੁਸੀਂ ਵੇਖੋ ਵੀ ਉਸ ਤੋਂ ਬਾਅਦ ਉਹ ਕੇਸ ਜਿੱਤੇ ਗਏ ਜਿਹੜੇ ਅਖੀਰ 'ਤੇ ਹਾਈ ਕੋਰਟ 'ਚ। ਔਰ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਵੀ ਜਿਹੜਾ ਇਹ ਸਾਡਾ ਏਰੀਆ, ਇਹ ਜਿਹੜਾ ਭੁੱਲਰ ਤੋਂ ਆਸਾ ਬੁੱਟਰ ਸੜਕ ਸਾਡੇ ਘਰ ਦੇ ਅੱਗੋਂ ਦੀ ਜਾਂਦੀ ਹੈ, ਤਕਰੀਬਨ ਛੇ ਕਿਲੋਮੀਟਰ ਸੜਕ ਹੈ। ਤਾਂ ਬਾਪੂ ਜੀ ਨੇ ਗੱਲਾਂ ਸੁਣਾਉਣੀਆਂ ਦੇ ਪੁੱਤੇ ਸਾਰਾ ਜਿਹੜਾ ਇਹ ਵਣਾਂ ਨਾਲ ਭਰੀ ਹੁੰਦੀ ਸੀ ਔਰ ਵਣ ਇੱਕ ਦੂਜੇ ਨਾਲ ਮਿਲੇ ਸੀ, ਜਿਵੇਂ ਸੁਰੰਗ ਹੁੰਦੀ ਹੈ, ਪੂਰਾ ਛੇ ਕਿਲੋਮੀਟਰ। ਅਤੇ ਇਹਦੇ ਵਿੱਚ ਦੀ ਜਿਹੜਾ ਰਾਹ ਜਾਂਦਾ ਸੀ ਬਲਦਾਂ 'ਤੇ, ਅਸੀਂ ਗੱਡਿਆਂ 'ਤੇ ਇਹਦੇ ਵਿੱਚ ਦੀ ਜਾਂਦੇ ਸੀ ਅਤੇ ਇੰਨੇ ਭਰਿੰਡ ਖੱਖਰ ਹੁੰਦੇ ਸੀ ਵੀ ਬਲਦਾਂ ਨੂੰ ਖਾਣਾ ਜਿੰਨਾਂ ਨੇ ਓਨੇ ਬੰਦੇ ਦੇ ਲੜਨੇ, ਇਹ ਹਾਲਾਤ ਸੀਗੇ ਉਦੋਂ। ਅਤੇ ਇਹਦੇ ਨਾਲ ਵੀ ਲੀਹਾ ਪਾਇਆ ਹੁੰਦਾ ਸੀ। ਚਲੋ ਜਦੋਂ ਵਿਹਲੇ ਹੁੰਦੇ ਸੀ ਉਦੋਂ ਤਾਂ ਲੰਘ ਜਾਂਦੇ, ਜਦੋਂ ਅਗਲੇ ਨੇ ਕੋਈ ਮੀਂਹ ਪਿਆ ਫਸਲ ਬੀਜਣੀ, ਲੋਕ ਲੰਘਣੋਂ ਰੋਕ ਦਿੰਦੇ ਸੀ। ਤਾਂ ਹੁਣ ਤੁਸੀਂ ਵੇਖੋ ਵੀ ਇੱਥੇ ਵੱਡੀ ਜਿਹੜੀ ਸੜਕ ਬਣੀ ਵੀ ਆ। ਤਾਂ ਇਹ ਇਹ ਉਦੋਂ ਦਾ ਮੰਜ਼ਰ ਮੇਰੇ ਯਾਦ ਆਉਂਦਾ ਯਾਰ ਵੀ ਕਿਹੋ ਜਿਹੇ ਹਾਲਾਤ ਹੋਣਗੇ, ਵੀ ਕਿਵੇਂ ਸਾਰੇ ਦਰਖਤ ਮਿਲੇ ਵੇ ਆ ਅਤੇ ਬੰਦਾ ਉਹਦੇ ਵਿੱਚ ਦੀ ਬਲਦ ਲੈ ਕੇ ਜਾਂਦਾ ਅਤੇ ਉਹਨੂੰ ਭਰਿੰਡ ਉਹਦੇ ਲੜੀ ਜਾਂਦੇ ਆ। ਜਿਹੜੀ ਸਾਡੇ ਨਹਿਰ ਹੈ ਇਹ ਘਰਾਂ ਕੋਲ ਦੀ, ਇਹ ਸੇਮ ਨਾਲਾ ਬਣ ਚੁੱਕਿਆ ਹੁਣ, ਡਰੇਨ ਕਹਿੰਦੇ ਇਹਨੂੰ, ਚੰਦਭਾਨ ਡਰੇਨ। ਔਰ ਕਿਸੇ ਵੇਲੇ ਇਹ ਬਹੁਤ ਵੱਡੀ ਨਹਿਰ ਸੀ, ਏਰੀਆ ਬਹੁਤ ਜ਼ਿਆਦਾ ਇਹਦਾ। ਔਰ ਇਹ ਨੀਲੋਂ ਤੋਂ ਨਿਕਲਦੀ ਸੀ, ਇਹ ਜਾ ਕੇ ਜਿਹੜਾ ਅਬੋਹਰ ਏਰੀਏ ਨੂੰ ਫੀਡ ਕਰਦੀ ਸੀ, ਉੱਥੇ ਖੁੱਲ੍ਹਦੀ ਸੀ। ਰਾਹ 'ਚ ਇਹਦੇ 'ਚ ਸਾਡੇ ਏਰੀਏ 'ਚ ਕੋਈ ਨੱਕਾ ਅਤੇ ਸੂਆ ਉਦੋਂ ਹੁੰਦਾ ਨਹੀਂ ਸੀ। ਇਸੇ ਕਰਕੇ ਤਾਂ ਕਹਿੰਦੇ ਆ ਦੋਦਾ ਮੱਤਾ Kauni ਨਾ ਹਾੜੀ ਨਾ ਸਾਉਣੀ। ਤਾਂ ਫਸਲ ਨਹੀਂ ਜਿਹੜੀ ਪਲਦੀ ਨਹੀਂ ਸੀ, ਸਿਰੇ ਨਹੀਂ ਲੱਗਦੀ ਸੀ। ਇੱਥੇ ਕੀ ਹੋ ਜਾਂਦਾ ਸੀਗਾ ਵੀ ਬਾਰ-ਬਾਰ ਇੱਥੇ ਨਹਿਰ ਟੁੱਟ ਜਾਣੀ। ਤਾਂ ਅੰਗਰੇਜ਼ ਵੀ ਬੜੇ ਔਖੇ ਸੀ, ਅੰਗਰੇਜ਼ਾਂ ਦੇ ਜ਼ਮਾਨੇ ਦੀ ਗੱਲ ਹੈ ਇਹ। ਤਾਂ ਉਹਨਾਂ ਨੇ ਸੋਚਣਾ ਵੀ ਗੱਲ ਕੀ ਹੈ, ਉਹਨਾਂ ਨੇ ਸਜ਼ਾਵਾਂ ਦੇਣੀਆਂ, ਬੰਦੇ ਫੜ ਲੈਣੇ, ਉਹਨਾਂ ਨੂੰ ਜੇਲ੍ਹ ਵੀ ਹੋ ਜਾਣੀ, ਉਹਨਾਂ ਨੂੰ ਜੁਰਮਾਨੇ ਪਾ ਦੇਣੇ। ਤਾਂ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਰਿਹਾ। ਅਤੇ ਇੱਕ ਵਾਰ ਜਦੋਂ ਨਹਿਰ ਫੇਰ ਟੁੱਟੀ ਤਾਂ ਕੋਈ ਅੰਗਰੇਜ਼ ਅਫਸਰ ਸਿਆਣਾ ਸੀ, ਉਹਨੇ ਆ ਕੇ ਪਿੰਡ ਇਕੱਠਾ ਕਰ ਲਿਆ ਅਤੇ ਉਹ ਕਹਿੰਦਾ ਯਾਰ ਵੀ ਗੱਲ ਕੀ ਹੈ ਵੀ ਇਹ ਚੱਲਦੀ ਹੈ ਨਹਿਰ ਅਤੇ Kauni ਕਿਉਂ ਟੁੱਟ ਜਾਂਦੀ ਹੈ ਆ ਕੇ? ਅਤੇ ਸਾਡੇ ਬਜ਼ੁਰਗ ਇੱਕ ਬੜੇ ਹਾਜ਼ਰ ਜਵਾਬ ਸੀਗੇ, ਤਾਂ ਉਹ ਕਹਿੰਦੇ ਵੀ ਜਨਾਬ ਤੁਸੀਂ ਆਏ ਆ ਹੈ ਨਾ, ਵੀ ਤੁਸੀਂ ਇਹ ਪਾਣੀ ਦਾ ਕੀ ਕਰਦੇ ਹੋ ਅੱਗੇ ਲਿਜਾ ਕੇ, ਵੀ ਖੇਤੀ ਕਰਦੇ ਹੋ? ਜਦੋਂ ਇੱਥੇ ਬਾਰਿਸ਼ ਹੋ ਜਾਂਦੀ ਅਸੀਂ ਫਸਲਾਂ ਬੀਜ ਲੈਂਦੇ ਹਾਂ, ਪਰ ਜਦੋਂ ਫਸਲਾਂ ਪੱਕਣ 'ਤੇ ਆਉਂਦੀਆਂ, ਬਾਰਿਸ਼ ਮਗਰਲੀ ਬਾਰਿਸ਼ ਨਹੀਂ ਹੁੰਦੀ ਅਤੇ ਫਿਰ ਉਹ ਸੁੱਕਦੀਆਂ, ਤਾਂ ਸਾਥੋਂ ਫਿਰ ਇਹ ਬਰਦਾਸ਼ਤ ਨਹੀਂ ਹੁੰਦਾ। ਸਾਡੇ ਪੁੱਤਾਂ ਵਾਂਗੂ ਪਾਲਿਆ ਹੁੰਦਾ ਸੀ ਫਸਲਾਂ ਨੂੰ, ਫਿਰ ਅਸੀਂ ਨਹਿਰ ਵੱਢ ਲੈਂਦੇ ਅਤੇ ਫਸਲਾਂ ਆਪਦੀਆਂ ਪਾਣੀ ਲਾ ਜਾਂਦੇ ਹਾਂ। ਤਾਂ ਉਹਨੇ ਫਿਰ ਇਹ ਗੱਲ ਕਰੀ, ਉਹ ਕਹਿੰਦਾ ਯਾਰ ਇਹਨਾਂ ਨੂੰ ਮੋਘੇ ਦੇਣੇ ਸ਼ੁਰੂ ਕਰੋ ਇੱਥੇ। ਤਾਂ ਫਿਰ ਇਹ ਜਿਹੜਾ ਇੱਥੇ ਮੋਘਿਆਂ ਦਾ ਜਿਹੜਾ ਮਤਲਬ ਸਾਡੇ ਦਿੱਤੇ ਗਏ। ਤਾਂ ਇਸ ਤਰ੍ਹਾਂ ਦੇ ਉਹਨਾਂ ਦੇ ਮਤਲਬ ਕਿਰਦਾਰ ਹੁੰਦੇ ਸੀਗੇ, ਦਲੇਰ ਵੀ ਸੀਗੇ। ਤਾਂ ਉਹਨਾਂ ਨੇ ਜਿਹੜਾ ਸਾਰੀ ਉਮਰ ਤਰੱਕੀ ਕਰੀ ਹੈ, ਉਹ ਲਗਾਤਾਰ ਮਿਹਨਤ ਔਰ ਇਮਾਨਦਾਰੀ, ਕਿਸੇ ਤੋਂ ਡਰਨਾ ਨਹੀਂ ਅਤੇ ਕਿਸੇ ਨੂੰ ਡਰਾਉਣਾ ਨਹੀਂ, ਇਹੋ ਜਿਹੇ ਕਿਰਦਾਰ ਹੁੰਦੇ ਸੀਗੇ। ਮੈਂ ਵੇਂਹਦਾ ਰਿਹਾ ਬਾਪੂ ਜੀ ਨੂੰ ਵੀ ਝਗੜਾ ਬਹੁਤ ਘੱਟ ਕਰਦੇ ਸੀ, ਗਾਲ ਦੁੱਪੜ ਨਹੀਂ ਕੱਢਦੇ ਸੀ, ਸਖਤ ਮਿਜਾਜ ਤਾਂ ਸੀਗੇ ਪਰ ਉਹ ਮਾੜਾ ਨਹੀਂ ਕਿਸੇ ਨੂੰ ਬੋਲਦੇ ਸੀ। ਔਰ ਜਿਹੜੇ ਕੰਮ ਕਰਨ ਵਾਲੇ ਬੰਦੇ ਨਾਲ ਹੁੰਦੇ ਸੀ, ਜਿਵੇਂ ਮੈਂ ਤੁਹਾਨੂੰ ਅੱਗੇ ਜ਼ਿਕਰ ਕੀਤਾ ਵੀ ਉਹ ਇੱਕੋ ਲੈਵਲ ਤੋਂ ਹੀ ਸਾਰੇ ਬੰਦੇ ਚੱਲੇ ਆ, ਹੱਟੀ ਵਾਲਾ ਸੇਠ ਔਰ ਜਿਹੜਾ ਕਰਿੰਦਾ ਜਿਹੜਾ ਸੀਰੀ ਨਾਲ ਰਲਦਾ ਸੀ ਸਾਂਝੀਦਾਰ, ਔਰ ਜਿਹੜਾ ਜ਼ਿਮੀਂਦਾਰ ਹੁੰਦਾ ਸੀ, ਉਹਨਾਂ ਦੇ ਹਾਲਾਤ ਤਕਰੀਬਨ ਇੱਕੋ ਜਿਹੇ ਹੁੰਦੇ ਸੀ। ਤਾਂ ਉਹਨਾਂ ਨੇ ਤਰੱਕੀ ਕਿਵੇਂ ਕੀਤੀ ਵੀ ਉਹਨਾਂ ਦਾ ਏਕਾ ਬੜਾ ਸੀ ਪੰਜੇ ਭਾਈਆਂ ਦਾ, ਔਰ ਇੱਕ ਦੂਜੇ ਨਾਲ ਬਣਦੀ ਬਹੁਤ ਜ਼ਿਆਦਾ ਸੀ, ਮੋਹ ਪਿਆਰ ਇੰਨਾ ਜ਼ਿਆਦਾ ਸੀ। ਔਰ ਹੋਰ ਵੇਖੋ ਵੀ ਉਹਨਾਂ ਨੇ ਜਿਵੇਂ ਮੈਂ ਗੱਲ ਕਰੀ ਸੀ ਵੀ ਨਾਲ ਦਾ ਦੇਣਾ ਕੀਤਾ, ਰੋਟੀ ਵਗੈਰਾ ਨਾਲ ਦਾ ਖਾਣਾ, ਤਾਂ ਉਹਨਾਂ ਨੂੰ ਪਿਆਰ ਬੜਾ ਕਰਦੇ ਸੀ। ਅਖੀਰ ਤੱਕ ਮੈਂ ਨੋਟ ਕਰਦਾ ਰਿਹਾ, ਮੇਰਾ ਵੀ ਮੇਰੇ ਫਾਦਰ ਸਾਹਿਬ ਦਾ ਵੀ ਉਹੀ ਸੁਭਾਅ ਰਿਹਾ ਵੀ ਕੰਮ ਵਾਲੇ ਬੰਦੇ ਦਾ ਪੈਸਾ ਨਹੀਂ ਮਾਰਨਾ, ਔਰ ਉਹਨੂੰ ਜਿੰਨਾ ਉਹਦਾ ਮਿਹਨਤਾਨਾ ਬਣਦਾ ਤਾਂ ਉਹਦੇ ਤੋਂ ਕੋਸ਼ਿਸ਼ ਉਦੋਂ ਵੱਧ ਦੇਣ ਦੀ ਕਰੋ ਵੀ ਬੰਦੇ ਨੇ ਯਾਰ ਇੰਨਾ ਮੱਥਾ ਮਾਰਿਆ। ਤਾਂ ਉਹਨਾਂ ਨਾਲ ਬੰਦੇ ਬੜੇ ਖੁਸ਼ੀ ਖੁਸ਼ੀ ਸਾਡੇ ਇੱਥੇ ਕੰਮ ਕਰਨ ਵਾਸਤੇ, ਗਰੀਬ ਪਰਿਵਾਰ, ਇੱਕ ਬੰਦਾ ਬੁਲਾਉਣਾ ਦੋ ਆਉਣੇ, ਅਗਲਾ ਦਾ ਯਾਰ ਖਾਣਾ ਵੀ ਚੰਗਾ ਦਿੰਦੇ ਆ ਅਤੇ ਰਿਸਪੈਕਟ ਵੀ ਪੂਰੀ ਕਰਦੇ ਆ।
ਇਹ ਚੀਜ਼ ਉਹਨਾਂ ਦੀ ਤਰੱਕੀ 'ਚ ਮਤਲਬ ਸਹਾਈ ਹੋਈ ਵੀ ਉਹਨਾਂ ਨੂੰ ਬੰਦੇ ਚੰਗੇ ਮਿਲਦੇ ਰਹੇ। ਪਹਿਲਾਂ ਉਹ ਜਿਵੇਂ ਮੈਂ ਜ਼ਿਕਰ ਕਰਿਆ ਸੀਗਾ ਵੀ ਵੰਡ ਤੋਂ ਪਹਿਲਾਂ ਮੁਸਲਮਾਨ ਸੀਰੀ ਵੀ ਉਹਨਾਂ ਨਾਲ ਰਲਦੇ ਹੁੰਦੇ ਸੀ, ਕਿਉਂਕਿ ਉਹ ਤਕੜੇ ਬੜੇ ਹੁੰਦੇ ਸੀਗੇ, ਤਾਂ ਉਹ ਵੀ ਇਹਨਾਂ ਦੇ ਨਾਲ ਸਾਂਝੀ ਰਲਦੇ ਰਹੇ। ਸੰਤਾਲੀ ਤੋਂ ਬਾਅਦ ਸੰਤਾਲੀ ਵੇਲੇ ਦੀਆਂ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਵੀ ਕੁਛ ਸਾਡੇ ਅੱਗੇ ਇੱਕ ਵੀਡੀਓ ਵੀ ਹੋਈ ਸੀ ਵੀ ਸਾਡੇ ਬਜ਼ੁਰਗ ਪੜਦਾਦਾ ਜੀ ਦੇ ਦੂਜਾ ਪਰਿਵਾਰ ਆ ਜਿਹੜਾ, ਤਾਂ ਉਹਨਾਂ ਨੇ ਮੁਸਲਮਾਨ ਦੋ ਪਰਿਵਾਰ ਬਚਾਏ ਸੀ ਜਿਹੜੇ ਨਹਿਰ ਦੇ ਨਾਲ ਹੀ। ਉਹ ਕਹਿੰਦੇ ਅਸੀਂ ਜਿਹੜਾ ਵਣ ਦਾ ਦਰਖਤ ਸੀਗਾ ਤੇ ਇੱਕ ਹੋਰ ਦਰਖਤ ਸੀ ਸੰਘਣੇ, ਉਹਨਾਂ ਦੇ ਬਹਿ ਕੇ ਰਾਤਾਂ ਕੱਟਦੇ ਰਹੇ। ਉਦੋਂ ਸਾਡੇ ਪਿੰਡ ਵਾਲਿਆਂ ਨੇ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਕਰੀ। ਬਾਹਰੋਂ ਹਮਲੇ ਇਹਨਾਂ 'ਤੇ ਹੋਣ ਲੱਗ ਪਏ ਸੀ ਅਤੇ ਸਾਡੇ ਬਜ਼ੁਰਗ ਮਗਰੋਂ ਵੀ ਜਾ ਕੇ ਉਹਨਾਂ ਨੂੰ ਸਮਾਨ ਵਗੈਰਾ ਜਿਹੜਾ ਉਹ ਛੱਡ ਕੇ ਗਏ, ਉਹ ਮੋੜ ਕੇ ਆਉਂਦੇ ਰਹੇ। ਸਿਉਣਾ ਵਗੈਰਾ ਛੱਡ ਕੇ ਗਏ ਤਾਂ ਉਹਨਾਂ ਨੇ ਇਮਾਨਦਾਰੀ ਨਾਲ ਉਹਨਾਂ ਨੂੰ ਮੋੜਿਆ ਅਤੇ ਆਪਦੇ ਹੱਥੀਂ ਉਹਨਾਂ ਨੇ ਕਿਸੇ ਬੰਦੇ ਨੂੰ ਮਾਰਿਆ ਨਹੀਂ ਔਰ ਮਾਰਨ ਦਿੱਤਾ ਨਹੀਂ, ਜੋ ਉਹਨਾਂ ਦੀ ਸ਼ਰਨ 'ਚ ਆ ਗਿਆ। ਇਹ ਨਹਿਰ ਹੈ ਜਿਹੜੀ, ਇਹ ਉਦੋਂ ਕਹਿੰਦੇ ਆ ਵੀ ਲਾਸ਼ਾਂ ਦੀ ਭਰੀ ਜਾਂਦੀ ਹੁੰਦੀ ਸੀਗੀ, ਇਹ ਖੂਨ ਖਰਾਬਾ ਇੰਨਾ ਹੋਇਆ। ਇਹ ਜਿਹੜੀਆਂ ਸੰਤਾਲੀ ਦੇ ਵੰਡ ਦੀਆਂ ਗੱਲਾਂ ਉਹ ਸਾਨੂੰ ਸੁਣਾਉਂਦੇ ਹੁੰਦੇ ਸੀ, ਕਿਉਂਕਿ ਉਦੋਂ ਤਗੜੇ ਸੀਗੇ, ਨੌਜਵਾਨ ਸੀਗੇ। ਇਹ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਅੱਜ ਸਾਂਝੀਆਂ ਕਰ ਰਿਹਾ ਸੀਗਾ ਜੀ। ਬਾਪੂ ਜੀ ਹੋਰਾਂ ਦਾ ਜਿਹੜਾ ਸੁਭਾਅ ਸੀਗਾ ਉਹ ਚੰਗਾ ਸੀ, ਵਿੱਚੋਂ ਕੁਛ ਅੜਬ ਵੀ ਸੀਗੇ, ਪਰ ਮੋਹ ਪਿਆਰ ਬਹੁਤ ਜ਼ਿਆਦਾ ਸੀ। ਜਿਵੇਂ ਮੈਂ ਅੱਗੇ ਜ਼ਿਕਰ ਕਰਿਆ, ਉਹਨਾਂ ਨੇ ਆਪਦੇ ਭਰਾਵਾਂ ਨੇ ਪੰਜਾਂ ਨੇ ਵੰਡ ਕੀਤੀ ਆ ਤਾਂ ਅੰਦਰ ਬਹਿ ਕੇ ਬੜੇ ਪਿਆਰ ਨਾਲ ਉਹ ਸਾਰੇ ਅੱਡ ਹੋਏ ਆ ਔਰ ਅਖੀਰ ਤੱਕ ਇੰਨਾ ਜ਼ਿਆਦਾ ਵਰਤਦੇ ਸੀ ਸਾਰੇ ਬਜ਼ੁਰਗ। ਕਦੇ ਝੰਡੂ ਵਾਲਿਓਂ ਕੋਈ ਇੱਥੇ ਆ ਕੇ ਰਹਿਣ ਆ ਜਾਂਦਾ ਸੀ, ਕਦੇ ਅਸੀਂ ਉੱਥੇ ਚਲੇ ਜਾਂਦੇ ਸੀ ਬੱਚੇ ਵੀ। ਅਤੇ ਸਾਡੇ ਫਾਦਰ ਸਾਹਿਬ ਹੋਰੀ ਵੀ ਆਪਦੇ ਭੈਣਾਂ ਭਰਾਵਾਂ ਦਾ, ਜਿੰਨੇ ਮੈਂ ਦੱਸਿਆ ਸੀ ਵੀ ਚੌਵੀ ਭੈਣ ਭਰਾ ਇਹ ਹੋਏ ਹੈ, ਸਾਰੀਆਂ ਸਾਡੀਆਂ ਭੂਆ ਬੜੇ ਚੰਗੇ ਘਰਾਂ 'ਚ ਵਿਆਹੀਆਂ, ਤਾਏ ਚਾਚਿਆਂ ਦੇ ਬੜੇ ਚੰਗੇ ਘਰਾਂ 'ਚ ਵਿਆਹ ਹੋਏ ਔਰ ਕਈ ਤਾਂ ਛੋਟੀ ਉਮਰ 'ਚ ਹੀ ਨਾਲ ਕੰਮ ਕਰਨ ਲੱਗ ਗਏ, ਹੈ ਨਾ। ਤਾਂ ਉਹਨਾਂ ਦੀ ਜਿਹੜੀ ਨਾਲ ਬੱਚੇ ਸ਼ਾਮਲ ਹੋ ਗਏ, ਰਲ ਗਏ, ਤਾਂ ਮਿਹਨਤ ਬਹੁਤ ਸਾਰਿਆਂ ਨੇ ਕਰੀ। ਕਈ ਸਾਡੇ ਤਾਇਆ ਜੀ ਹੋਰੀ ਹੁਣ ਅੱਸੀ ਅੱਸੀ ਸਾਲ ਦੇ ਹੈ, ਤਾਂ ਉਹ ਛੋਟੀ ਉਮਰ 'ਚ ਟਰੈਕਟਰ ਚਲਾਉਣ ਲੱਗ ਪਏ, ਨਾਲ ਕਿਰਾਏ ਲਾਏ, ਤਾਂ ਉਹ ਤਕਰੀਬਨ ਉਹੋ ਜਿਹੀ ਜ਼ਿੰਦਗੀ 'ਚ ਉਹ ਸ਼ਾਮਲ ਹੋ ਚੁੱਕੇ ਸੀ ਤਰੱਕੀ ਵਾਲੇ ਟਾਈਮ 'ਤੇ, ਹੈ ਨਾ। ਔਰ ਪੰਜਾਹ ਕਮਾ ਜ਼ਮੀਨ ਤੋਂ ਜਿਹੜੇ ਸਾਡੇ ਬਜ਼ੁਰਗ ਆ ਜਿੱਥੇ ਉਹ ਪਹੁੰਚ ਚੁੱਕੇ ਸੀ, ਉੱਥੋਂ ਉਹਨਾਂ ਨੇ ਕੰਮ ਚੱਕ ਕੇ ਸਾਢੇ ਸੱਤ ਸੌ ਕਿੱਲਾ ਜ਼ਮੀਨ ਦਾ ਉਹਨਾਂ ਨੇ ਅਖੀਰ ਤੱਕ ਬਣਾਇਆ ਔਰ ਉਹਨਾਂ ਦੀ ਦੇਖ ਰੇਖ 'ਚ ਹੀ ਸਾਰੇ ਪਰਿਵਾਰ ਚੱਲੇ। ਔਰ ਇਹ ਮੇਰਾ ਤੁਹਾਨੂੰ ਜਿਹੜਾ ਮੈਂ ਦੱਸਣਾ ਚਾਹੁੰਦਾ ਸੀਗਾ ਵੀ ਬਜ਼ੁਰਗਾਂ ਦੀ ਜਿਹੜੀ ਦਾਸਤਾਨ ਹੈ, ਉਹ ਸਾਰੇ ਬੰਦੇ ਤੁਸੀਂ ਆਪਦੀ ਗੱਲ ਕਿਹਾ ਕਰੋ। ਇਹ ਜਿਹੜਾ ਮਾਧਿਅਮ ਆ, ਇਹ ਫਖਰ ਕਰਨ ਵਾਲੀ ਗੱਲ ਹੈ ਇੱਕ ਦੂਜੇ 'ਤੇ, ਹੈ ਨਾ, ਵੀ ਉਦੋਂ ਜਿਹੜੇ ਹਾਲਾਤ ਕਿੱਡੇ ਮਾੜੇ ਸੀਗੇ ਅਤੇ ਸਾਰਿਆਂ ਦੇ ਤਕਰੀਬਨ ਨੱਬੇ ਫੀਸਦੀ ਲੋਕਾਂ ਦੇ, ਜ਼ਿਮੀਂਦਾਰਾਂ ਦੇ ਇਹੋ ਜਿਹੇ ਹਾਲਾਤ ਸੀਗੇ। ਉੱਥੋਂ ਉਹਨਾਂ ਨੇ ਤਰੱਕੀ ਕਰੀ, ਜਿਹਨੂੰ ਅੱਜ ਅਸੀਂ ਇੰਜੋਏ ਕਰ ਰਹੇ ਹਾਂ ਅਤੇ ਉਹਨਾਂ ਦਾ ਅਸੀਂ ਦਿਨ ਰਾਤ ਉਹਨਾਂ ਨੂੰ ਯਾਦ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲ ਅੱਗੇ ਵੀ ਜਾਰੀ ਰੱਖਾਂਗੇ, ਕੁਛ ਹੋਰ ਗੱਲਾਂ ਜਿਹੜੀਆਂ ਮੇਰੇ ਯਾਦ ਆਉਣਗੀਆਂ ਮੈਂ ਤੁਹਾਨੂੰ ਸੁਣਾਉਂਦਾ ਰਹੂੰਗਾ। ਬਹੁਤ ਬਹੁਤ ਮਿਹਰਬਾਨੀ ਜੀ।